ਇੰਨਾ ਧੱਕਾ ਕੀਤਾ ਜੀ ਉਹਨਾਂ ਨੇ। ਭੈਣ ਮੇਰੀ ਪਾਗਲ ਹੋਈ ਫਿਰਦੀ ਜੀ। ਉਹਨਾਂ ਸਟੰਟ ਪਏ ਜੀ, ਚਾਰ ਸਟੰਟ ਪਏ ਵੇ ਉਹਦੇ। ਉਹਦਾ ਕੋਈ ਪਤਾ ਨਹੀਂ ਕਿਸ ਟਾਈਮ ਉਹਨਾਂ, ਅਸੀਂ ਉਹਦੇ ਕਰਕੇ ਗਏ ਵੀ ਚੱਲ ਜੀ ਸ਼ਾਦੀ ਕਰ ਦਿੰਦੇ ਆ, ਵੀ ਸਾਡੀ ਭੈਣ ਨੇ ਪਤਾ ਨਹੀਂ ਕਦ ਮਰ ਜਾਣਾ। ਇਹ ਕੋਈ ਉਹ ਨਹੀਂ, ਇਹਨਾਂ ਨੇ ਜਾਣ ਬੁੱਝ ਕੇ ਹੀ ਮਾਰੀ ਸਾਡੀ ਕੁੜੀ ਜੀ। ਉਹਨਾਂ ਨੇ ਧੱਕਾ ਪੂਰਾ ਕੀਤਾ ਜੀ ਉਹਨਾਂ ਨੇ। ਜਿਸ ਦਿਨ ਅਸੀਂ ਉਠਾ ਕੇ ਲੈ ਗਏ ਜੀ, ਉਹ ਜਾਣੀ ਕਿ ਮਰੀ ਮੁੱਕੀ ਨੂੰ ਉਠਾ ਕੇ ਲੈ ਗਏ ਸਰ। ਉਹ ਕਸਾਈ ਬੰਦੇ ਜੀ, ਉਹ ਪੰਜਾਂ ਛੇਆਂ ਨੇ ਉਹਨਾਂ ਨੇ ਪੂਰਾ ਧੱਕਾ ਕਰਕੇ ਜੀ ਉਹਨੂੰ ਮਾਰ ਕੇ ਸੁੱਟਿਆ ਜੀ ਉਹਨਾਂ ਨੇ। ਜੇ ਕੁੜੀ ਪੂਰੀ ਬੋਲਣ ਤੇ ਬੰਦ ਹੋ ਗਈ, ਜਦ ਸਾਨੂੰ ਫੋਨ ਕੀਤਾ ਜੀ ਉਹਨਾਂ ਨੇ, ਜਦ ਪੂਰੀ ਬੋਲਣ ਤੇ ਬੰਦ ਹੋ ਗਈ ਜੀ ਉਹ। ਜਦ ਕਿ ਸਾਨੂੰ ਫੋਨ ਨਹੀਂ ਕੀਤਾ ਜੀ ਉਹਨਾਂ ਨੇ, ਜਦ ਕਿ ਬੋਲਦੀ ਸੀ, ਉਹਨਾਂ ਪਤਾ ਇਹਨੇ ਦੱਸ ਦੇਣਾ ਇਹਨਾਂ ਨੂੰ।
ਠੀਕ ਹੈ ਜੀ। ਤੇ ਉਹਦਾ ਨਿਤਨੇਮ ਵੀ ਬੰਦ ਕਰਾਤਾ ਕਿ ਤੂੰ ਨਿਤਨੇਮ ਉਸ ਟਾਈਮ ਕਰਨਾ ਹੈ ਜਿਸ ਟਾਈਮ ਅਸੀਂ ਸਾਰਿਆਂ ਨੇ ਖਾਣਾ ਖਾ ਲਿਆ ਜਾਂ ਸਵੇਰ ਦਾ ਖਾਣਾ ਖਾ ਲਿਆ, ਉਸ ਕੰਮ ਖਤਮ ਕਰਨ ਤੋਂ ਬਾਅਦ। ਤੇ ਉਹਨਾਂ ਦਾ ਜਿੱਦਾਂ ਕਿ ਆਪਣਾ ਕੋਈ ਟਰਾਂਸਪੋਰਟ ਦਾ ਜਾਂ ਗੱਡੀਆਂ ਦਾ ਕੋਈ ਕੰਮ ਸੀ, ਉਹ ਰਾਤ ਨੂੰ 11-11, 12-12 ਵਜੇ ਆਣਾ, ਉਦੋਂ ਤੱਕ ਉਹਨੂੰ ਕਹਿਣਾ ਤੂੰ ਰਸੋਈ ਚੋਂ ਬਾਹਰ ਨਹੀਂ ਨਿਕਲਣਾ।
ਉਹਨਾਂ ਨੇ ਆਪਣਾ ਇਲਾਜ ਕਰਕੇ ਟੀਕੇ ਪਾ ਕੇ 1.5 ਬੋਤਲ ਦੇ ਲਗਭਗ ਜ਼ਹਿਰ ਬਾਹਰੋਂ ਬਾਹਰ ਕੱਢਿਆ। ਡੋਲਿਆਂ ਤੇ ਪਕੜਿਆ ਹੋਇਆ ਸੀ, ਮਤਲਬ ਬਹੁਤ ਉਹਤੇ ਨਿਸ਼ਾਨ ਸੀ, ਜਿਸ ਨੂੰ ਕਿ ਜ਼ੋਰ ਨਾਲ ਮਜਬੂਰ ਕਰਕੇ ਮਤਲਬ ਉਹਨੂੰ ਜ਼ਹਿਰ ਦਿੱਤਾ ਗਿਆ। ਹਾਂ, ਤੇ ਉਹ ਤਿੰਨ ਉਂਗਲੀਆਂ ਉਹਨੇ ਪਰਮਾਰ ਦੇ ਖੜੀਆਂ ਕੀਤੀਆਂ ਜਦੋਂ ਉਹਦੇ ਟੀਕੇ ਲਾਏ, ਇੱਕ ਵਾਰੀ ਤਿੰਨ ਉਂਗਲੀਆਂ ਉਹਨੇ ਖੜੀਆਂ ਕੀਤੀਆਂ।
ਉਹ ਸਰ ਸਾਨੂੰ ਪਤਾ ਅਸੀਂ ਕਿਵੇਂ ਉਹਨੂੰ ਹਸਪੀਟਲ ਲੈ ਕੇ ਗਏ, ਕਿਵੇਂ ਮੈਂ ਗੱਡੀ ਚਲਾਈ, ਉਹ ਮੈਨੂੰ ਪਤਾ ਜਾਂ ਰੱਬ ਨੂੰ ਪਤਾ। ਸਾਡੀ ਭੈਣ ਕਿਵੇਂ ਤੜਫਦੀ ਸੀਗੀ, ਉਹ ਜਾਂ ਸਾਡੀ ਭੈਣ ਨੂੰ ਪਤਾ ਜਾਂ ਸਾਨੂੰ ਪਤਾ ਸਰ।
ਹੈ ਨਾ, ਅਸੀਂ ਜਦੋਂ ਵਿਆਹ ਕਰਦੇ ਆਪਣੀ ਕਿਸੇ ਵੀ, ਅਸੀਂ ਉਸ ਟਾਈਮ ਇਹ ਕਹਿੰਦੇ ਅਸੀਂ ਇਹਨੂੰ ਬਹੂ ਬਣਾ ਕੇ ਨਹੀਂ ਲੈ ਕੇ ਆਵਾਂਗੇ, ਹੈ ਨਾ, ਇੱਕ ਕੁੜੀ ਬਣਾ ਕੇ ਲੈ ਕੇ ਆਵਾਂਗੇ।
ਕਿ ਜੇ ਤੁਸੀਂ ਆਪਣੀ ਕੁੜੀ ਲੈ ਕੇ ਜਾਣੀ ਹੈ, ਪਹਿਲੇ ਸਾਡੇ ਨਾਲ ਇੱਥੇ ਗੱਲ ਕਰੋ, ਫਿਰ ਅਸੀਂ ਤੁਹਾਡੀ ਕੁੜੀ ਭੇਜਾਂਗੇ। ਤੇ Neha ਦਾ ਜੋ ਉਹਨੂੰ ਸਾਹ ਬਿਲਕੁਲ ਵੀ ਨਹੀਂ ਆ ਰਿਹਾ ਸੀ ਉੱਥੇ। ਮੇਰੇ ਭਰਾ ਹਰਪ੍ਰੀਤ ਨੇ ਉੱਥੇ ਉਹਨੂੰ ਥੋੜਾ ਉਹਦੀ ਛਾਤੀ ਤੇ ਦਬਾਇਆ, ਥੋੜਾ ਉਹਨੂੰ ਚੈੱਕ ਕੀਤਾ ਕਿ ਇਹਨੂੰ ਸਾਹ ਲੈ ਰਹੀ ਹੈ ਕਿ ਨਹੀਂ ਲੈ ਰਹੀ ਹੈ। ਫਿਰ ਉਹਨੇ ਇੱਕ ਸਾਹ ਲਿਆ ਤੇ ਉਹਨੇ ਥੋੜੀਆਂ ਅੱਖਾਂ ਘੁਮਾਈਆਂ ਤੇ ਸਾਨੂੰ ਲੱਗਿਆ ਕਿ ਹਜੇ ਇਹਦੇ ਅੰਦਰ ਪ੍ਰਾਣ ਬਚੇ ਹੋਏ ਨੇ। ਅਸੀਂ ਉਹਨੂੰ ਉੱਥੋਂ ਲੈ ਕੇ ਨਿਕਲਣ ਲੱਗੇ ਤੇ ਉਹ ਸਾਡੇ ਗੱਡੀ ਅੱਗੇ ਆ ਕੇ ਰੋਕ ਰਹੇ ਸੀ ਸਾਨੂੰ ਕਿ ਅਸੀਂ ਕੁੜੀ ਤਦ ਭੇਜਾਂਗੇ ਜਦ ਤੁਸੀਂ ਸਾਡੇ ਨਾਲ ਉਰੇ ਗੱਲ ਕਰ ਲਓਗੇ ਤੇ ਤੁਸੀਂ ਏਦਾਂ ਕਹੋ ਕਿ ਅਸੀਂ ਆਪਣੀ ਕੁੜੀ ਠੀਕ ਠਾਕ, ਬਿਲਕੁਲ ਠੀਕ ਲੈ ਕੇ ਜਾ ਰਹੇ ਹੋ। ਕਿਆ Neha ਦੇ ਪੰਜੋ ਕਕਾਰ ਖੋਲ ਕੇ ਰੱਖੇ ਹੋਏ ਸੀ ਉਹਨਾਂ ਨੇ ਸਾਈਡ ਤੇ, ਉਹਦਾ ਕਛਹਿਰਾ ਵੀ ਖੋਲਿਆ ਹੋਇਆ ਸੀ, ਸਭ ਕੁਝ। ਤੇ ਉਹ ਸਾਰੇ ਮੈਂਬਰ ਇੱਕ ਅਲੱਗ ਕਮਰੇ ਵਿੱਚ ਬੈਠ ਕੇ ਆਪਸ ਵਿੱਚ ਆਪਣੀ ਕੋਈ ਸਲਾਹ ਕਰ ਰਹੇ ਸੀ ਕਿ ਅਸੀਂ ਕਿਆ ਕਰਨਾ, ਕਿਆ ਨਹੀਂ ਕਰਨਾ।
ਆਪਣੀ ਜੰਗ ਲੜ ਰਹੀ ਹੈ ਜ਼ਿੰਦਗੀ ਅਤੇ ਮੌਤ ਦੇ ਵਿੱਚ, ਪਤਾ ਨਹੀਂ ਉਹਨਾਂ ਨੇ ਬਚਣਾ ਕਿ ਨਹੀਂ, ਤੇ ਤੁਹਾਨੂੰ ਉਹ ਕਹਿੰਦੇ ਵੀ ਤੁਹਾਨੂੰ ਇਹ ਲਿਜਾਣ ਹੀ ਨਹੀਂ ਦੇਣਾ ਅਸੀਂ।
ਉਹ ਕਹਿੰਦੇ ਕਿ ਤੁਹਾਨੂੰ ਬਿਲਕੁਲ ਵੀ, ਅਸਲ ਵਿੱਚ ਉਹਨਾਂ ਦਾ ਇਹ ਸੀ ਕਿ ਇਹ ਕੁੜੀ ਇੱਥੇ ਹੀ ਖਤਮ ਹੋ ਜੇ, ਇਹਨਾਂ ਦੇ ਹੱਥਾਂ 'ਚ ਖਤਮ ਹੋ ਜੇ, ਕਿ ਅਸੀਂ ਬਾਅਦ ਵਿੱਚ ਇਹ ਕਹਿ ਸਕੀਏ ਕਿ ਕੁੜੀ ਇਹਨਾਂ ਦੇ ਕੋਲ ਸੀ, ਇਹਨਾਂ ਦੇ ਕੋਲ ਖਤਮ ਹੋਈ ਹੈ।
ਪਤਾ ਨਹੀਂ, ਵੈਸੇ ਹਿੰਦੂ ਫੈਮਿਲੀ ਤੋਂ ਲੱਗ ਰਹੇ ਹੋ।
ਬੱਚੀ ਨੂੰ ਪਹਿਲਾਂ ਵੀ ਅੰਕਲ ਤੰਗ ਪਰੇਸ਼ਾਨ ਕਰਦੇ?
ਹਾਂ, ਥੋੜਾ ਬਹੁਤ ਕਰਦੇ ਸੀ, ਉਹਦਾ ਬੱਚੀ ਕਹਿੰਦੀ ਸੀ। ਤੇ ਇੱਕ ਵਾਰੀ ਅਸੀਂ ਲੋਹੜੀ ਵਾਲੇ ਦਿਨ ਗਏ ਤੇ ਜਿਹਦੇ ਵਿੱਚ ਅਸੀਂ ਦਾਰੇ ਨੂੰ ਵੀ ਵਿੱਚ ਕਿਹਾ ਸੀ ਵੀ ਭਾਈ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਇਹਨਾਂ ਦੇ ਸਕੇ ਨੇ, ਸਕਾ ਭਤੀਜਾ ਹੈ ਜੀ ਉਹ, ਜੋ ਦਾਰਾ ਹੈ ਸਾਡੇ ਕੁੜਮ ਦਾ। ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਇਦਾਂ ਦੀ ਹੋਵੇਗੀ। ਪਰ ਮਾੜੀਆਂ ਮੋਟੀਆਂ ਗੱਲਾਂ ਚੱਲਦੀਆਂ ਸੀ। ਫਿਰ ਮਤਲਬ ਸਾਡੀ ਲੜਕੀ ਕਹਿੰਦੀ ਸੀ ਵੀ ਮੈਂ ਅੰਮ੍ਰਿਤ ਛਕਿਆ, ਮੈਂ ਦੂਜੇ ਪਾਸੇ ਘਰ ਵੀ ਨਹੀਂ ਕਰਨਾ, ਵੀ ਚਲੋ ਮੈਂ ਥੋੜਾ ਥੋੜਾ ਨੋਰਮਲ ਵੀ ਮਤਲਬ ਟਾਈਮ ਆਪਣਾ ਨਿਕਾਲਾਂਗੀ। ਉਹ ਮਤਲਬ ਇਸ ਗੱਲ ਤੇ ਰਾਜੀ ਨਹੀਂ ਸੀ ਵੀ ਮਤਲਬ ਇੱਕ ਵਾਰੀ ਆਪਣੀ ਜ਼ਿੰਦਗੀ 'ਚ ਇੱਕੋ ਬੰਦੇ ਨਾਲ ਅਟੈਚਮੈਂਟ ਹੁੰਦੀ ਹੈ, ਮੈਂ ਦੂਜੇ ਪਾਸੇ ਘਰ ਨਹੀਂ ਕਰਨਾ। ਜਿਸ ਕਰਕੇ ਉਹ ਥੋੜਾ ਉਹਨੇ ਜ਼ਿਆਦਾ ਪਰੇਸ਼ਾਨੀਆਂ ਝੱਲੀਆਂ ਜੀ।
ਤੁਸੀਂ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਹੋ?
ਹਾਂ ਜੀ, ਮੈਂ ਹਿੰਦੂ ਨੂੰ ਕਰਦਾ, ਪਰ ਲੜਕੀ ਸਾਡੀ ਜਿਹੜੀ ਹੈਗੀ ਉਹ ਸਿੱਖ ਧਰਮ ਨੂੰ ਬਿਲੋਂਗ ਕਰਦੀ ਤੇ ਉਹਨੇ ਅੰਮ੍ਰਿਤ ਛਕਿਆ ਸੀ ਤੇ ਉਹ ਤੇ ਸਹੀ ਉਤਰਦੀ ਸੀ ਉਹ। ਅੱਜ ਤੋਂ 10 ਸਾਲ ਪਹਿਲਾਂ ਤੋਂ ਵੀ ਉਹ ਜਦੋਂ ਮਤਲਬ ਅਨੰਦਪੁਰੀ ਛੱਡੀ ਜਾਂਦੀ ਹੈ 12ਵੇਂ ਮਹੀਨੇ ਦੀ 22 ਤਰੀਕ ਨੂੰ, ਜਿੱਦਾਂ ਗੁਰੂਆਂ ਦਾ ਦਿਨ ਮਨਾਇਆ ਜਾਂਦਾ, ਉਹ 10 ਦਿਨ ਥੱਲੇ ਪੈ ਕੇ ਮਤਲਬ।